ਤੁਹਾਨੂੰ ਤਾਂ ਚੁਣਿਆ ਵੀ ਸ਼ਾਇਦ ਤੁਸੀਂ ਇਮਾਨਦਾਰ ਨਿਕਲੋਗੇ। ਚਲੋ ਨਹੀਂ ਨਿਕਲ ਸਕੇ, ਕੋਈ ਗੱਲ ਨਹੀਂ। ਉਹਨਾਂ ਨੇ ਜ਼ਿਕਰ ਕੀਤਾ ਕਿ ਦੋ ਫੋਟੋਆਂ ਲੱਗੀਆਂ, ਸ਼ਹੀਦ ਭਗਤ ਸਿੰਘ ਹੋਰਾਂ ਦੀ ਫੋਟੋ ਲੱਗੀ ਹੈ, ਡਾਕਟਰ ਅੰਬੇਡਕਰ ਹੋਰਾਂ ਦੀ ਲੱਗੀ ਫੋਟੋ, ਦੋਨੋਂ ਬਹੁਤ ਮਹਾਨ ਹਸਤੀਆਂ। ਪਰ ਤੁਹਾਨੂੰ ਪਤਾ ਵੀ ਲੀਡਰ ਉਹਨਾਂ ਵੱਲ ਪਿੱਠ ਕਰਕੇ ਬੈਠਦੇ ਨੇ। ਦਫ਼ਤਰ ਜਾ ਕੇ ਦੇਖੋ, ਜਦ ਤੁਸੀਂ ਇਹਨਾਂ ਨੂੰ ਰੋਕਿਆ ਗਿਆ, ਅਸੈਂਬਲੀ ਵਿੱਚ ਪਾਸ ਕਰਾ ਲੈਣਾ, ਸਪੀਕਰ ਤੇ ਕਰਾ ਸਕਦਾ ਪਾਸ, ਉੱਥੇ ਵਿਰੋਧੀ ਧਿਰਾਂ ਵੀ ਨਹੀਂ ਬੋਲੀਆਂ, ਰੈਜ਼ੋਲੂਸ਼ਨ ਪਾਸ ਕਰਾਤਾ ਵੀ ਬੜੀ ਬੇਇੱਜ਼ਤੀ ਹੋ ਗਈ ਜੀ ਸਪੀਕਰ ਸਾਹਿਬ ਦੀ। ਸਪੀਕਰ ਸਾਹਿਬ, ਮੇਰੇ ਬੋਲਣ ਨਾਲ ਵੀ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ, ਮੈਂ ਤੁਹਾਡੀ ਬੇਇੱਜ਼ਤੀ ਕਹਿ ਕੇ ਕਰ ਰਿਹਾ। ਇਹਨਾਂ ਨੇ ਤਾਂ ਬੇਇੱਜ਼ਤੀ ਕੀਤੀ ਨਹੀਂ, ਇਹਨਾਂ ਨੇ ਤੇ ਵੀਡੀਓ ਬਣਾਈ, ਮੈਂ ਕਹਿ ਹੋਣਗੇ। ਇਹ ਤਾਂ ਅੱਜ ਸ਼ੁਰੂਆਤ ਹੈ। ਕਦੀ ਕਿਸੇ ਪੱਤਰਕਾਰ ਹੈ, ਮੇਰੇ ਕੁਲੀਗ ਹੈ ਟੱਕਰ ਸਾਹਿਬ, ਮੈਂ ਬੜਾ ਹੈਰਾਨ ਹੋਇਆ ਕਿ ਇੱਕ ਪੱਤਰਕਾਰ ਤੇ ਇੱਕ ਜ਼ਿਲ੍ਹੇ 'ਚ ਚਾਰ ਕੇਸ ਰਜਿਸਟਰ ਹੋ ਗਏ। ਮੈਂ ਬੁੱਢਾ ਹੋ ਗਿਆ, ਮੈਂ ਕਿਹਾ ਯਾਰ ਇਹ ਚੈੱਕ ਤੇ ਕਰੀਏ। ਮੈਂ ਸਾਰੇ ਪੁਲਿਸ ਸਟੇਸ਼ਨਾਂ 'ਚ ਗਿਆ ਪਤਾ ਕਰਨ ਕਿ ਵੀ ਚਾਰ ਕੇਸ।
ਪੰਜਾਬ ਦੇ ਸਪੀਕਰ ਸਿੱਧਵਾਂ ਸਾਹਿਬ ਜੀ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਪੀਕਰ ਦੀ ਇੱਜ਼ਤ ਮਾਣ ਇੰਨਾ ਛੋਟਾ ਤੇ ਪਤਲਾ ਨਹੀਂ ਹੁੰਦਾ ਕਿ ਇੱਕ ਦੋ ਵੀਡੀਓ ਚੱਲ ਜਾਣ ਤੇ ਉਹਨਾਂ ਦੀ ਬੇਇੱਜ਼ਤੀ ਹੋ ਜਾਂਦੀ ਹੈ, ਉਹਨਾਂ ਦੀ ਹਤਕ ਹੁੰਦੀ ਹੈ। ਸਪੀਕਰ ਦਾ ਰੁਤਬਾ ਬਹੁਤ ਵੱਡਾ ਹੁੰਦਾ, ਉਹ ਕਿਸੇ ਸਿਆਸੀ ਪਾਰਟੀ ਦਾ ਨਹੀਂ ਹੁੰਦਾ, ਕਿਸੇ ਧਰਮ ਦਾ ਨਹੀਂ ਹੁੰਦਾ, ਕਿਸੇ ਜਾਤ ਦਾ ਨਹੀਂ ਹੁੰਦਾ, ਪਾਤ ਦਾ ਨਹੀਂ ਹੁੰਦਾ। ਔਰ ਉਹਨੇ ਨਿਰਪੱਖ ਆਪਣੇ ਰੋਜ਼ ਆਪਣੇ ਵਿਚਾਰ ਦੇਣੇ ਹੁੰਦੇ ਨੇ। ਅਸੈਂਬਲੀ 'ਚ ਉਸਨੇ ਸਾਰੀਆਂ ਪਾਰਟੀਆਂ ਨੂੰ ਨਿਆਂ ਦੇਣਾ ਹੁੰਦਾ। ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਦੇ ਲੀਡਰਾਂ ਨੂੰ ਅਸੈਂਬਲੀ 'ਚ ਨਿਆਂ ਦੇਣਾ, ਉਸ ਕੋਲ ਜਦੋਂ ਇਹ ਦਰਖਾਸਤ ਜਾਂਦੀ ਹੈ ਕਿ ਸਾਡੀ ਮੈਂਬਰਸ਼ਿਪ ਜਿਹੜੀ ਹੈ ਕਵਰ ਕਰਨ ਲਈ ਜਿਹੜਾ ਸਾਨੂੰ ਪਰਮਿਸ਼ਨ ਮਿਲਦੀ ਹੈ, ਇੱਕ ਪਰਮਿਟ ਮਿਲਦਾ ਹੈ ਅਸੈਂਬਲੀ, ਉਹ ਸਾਨੂੰ ਇਸ ਸਾਲ ਹੀ ਨਹੀਂ ਦਿੱਤੀ ਗਈ ਜਗਤਾਰ ਭੁੱਲਰ A B C Punjab channel ਨੂੰ। ਉਹਨਾਂ ਨੇ ਅਗਰ ਇਸ ਤੇ ਵਿਰੋਧ ਕਰਕੇ ਇੱਕ ਵੀਡੀਓ ਬਣਾਤੀ ਵੀ ਸਾਨੂੰ ਐਤਕੀ ਨਹੀਂ ਦਿੱਤੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸੋਸ਼ਲ ਮੀਡੀਆ ਨੂੰ ਮਿਲਦੀਆਂ ਆ ਰਹੀਆਂ, ਹੁਣ ਵੀ ਮਿਲਦੀਆਂ ਆ ਰਹੀਆਂ, ਜਿਹੜੇ ਕਿ ਰੂਲਿੰਗ ਪਾਰਟੀ ਦੇ ਚਹੇਤੇ ਹੁੰਦੇ ਨੇ ਉਹਨਾਂ ਨੂੰ, ਇਹ ਨਹੀਂ ਬਈ ਨਹੀਂ ਮਿਲਦੀਆਂ।
ਉਹ ਇਸ ਕਰਕੇ ਉਹਨਾਂ ਨੂੰ ਚਾਹੀਦਾ ਤੇ ਇਹ ਸੀ ਕਿ ਇਸ ਪੱਤਰਕਾਰਾਂ ਦੀ ਸਮੱਸਿਆ ਨੂੰ ਸਮਝ ਕੇ ਇੱਕ ਕਮੇਟੀ ਬਣਾਉਂਦੇ, ਜਿਹਦੇ ਵਿੱਚ ਉਹ ਇਹ ਫੈਸਲਾ ਲਾਉਂਦੇ ਕਮੇਟੀ ਦੇ ਮੈਂਬਰਾਂ ਤੋਂ, ਉਹਦੇ 'ਚ ਇੱਕ ਦੋ ਪੱਤਰਕਾਰ ਵੀ ਪਾਉਂਦੇ, ਸੋਸ਼ਲ ਮੀਡੀਆ ਦੇ ਐਡੀਟਰ ਵੀ ਪਾਉਂਦੇ, ਕਿ ਬਈ ਇਹਦਾ ਸਮਾਧਾਨ, ਇਹਦਾ ਹੱਲ ਕਿਵੇਂ ਹੋ ਸਕਦਾ, ਇਹਦਾ ਰਸਤਾ ਕਿਵੇਂ ਲੱਭਿਆ ਜਾ ਸਕਦਾ ਕਿ ਅਗਰ ਕੋਈ ਸੋਸ਼ਲ ਮੀਡੀਆ ਦਾ ਚੈਨਲ ਵਾਲਾ, YouTube channel ਵਾਲਾ ਆਪਣਾ ਅਸੈਂਬਲੀ ਦੀ ਕਵਰੇਜ ਕਰਨਾ ਚਾਹੁੰਦਾ ਤਾਂ ਉਸ ਨੂੰ ਸਹੂਲਤ ਕਿਵੇਂ ਦਿੱਤੀ ਜਾਏ।
ਠੀਕ ਹੈ ਜੀ। ਤੇ ਇੱਕ ਚੀਜ਼ ਸਰ,
ਇਹ ਤਾਂ ਉਹਨਾਂ ਨੇ ਕੀਤਾ ਨਹੀਂ। ਉਹਨਾਂ ਨੇ ਕਿਹਾ ਵੀ ਤੂੰ ਤੁਸੀਂ ਹੁਣ ਵੀਡੀਓ ਕੀਤੀ, ਉਹਦੇ ਨਾਲ ਉਹਨਾਂ ਦੀ ਹਤਕ ਹੋ ਗਈ। ਮੈਂ ਨਹੀਂ ਸਮਝਦਾ ਕਿ ਸਪੀਕਰ ਦੇ ਇੰਨੇ ਰੁਤਬੇ ਵਾਲੇ ਸ਼ਖਸੀਅਤ ਦੀ ਇੱਕ ਦੋ ਵੀਡੀਓ ਜਿਨ੍ਹਾਂ 'ਚ ਉਹਨੂੰ ਨਿੰਦਾ ਕਰ ਦਿੱਤੀ ਜਾਏ ਕਿ ਉਹਨਾਂ ਨੇ ਤਾਨਾਸ਼ਾਹੀ ਹੈ ਜਾਂ ਉਹਨਾਂ ਨੇ ਡੈਮੋਕ੍ਰੈਟਿਕ ਰਾਈਟਸ ਤੇ ਹੱਲਾ ਕੀਤਾ ਜਾਂ ਫਰੀਡਮ ਆਫ ਪ੍ਰੈਸ ਤੇ ਹੱਲਾ ਕੀਤਾ, ਤਾਂ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ। ਬੇ
ਤੇ ਇੱਕ ਚੀਜ਼ ਸਰ ਇਹ ਦੱਸੋ, ਇਹ ਇੱਕ ਪੱਖ ਆ ਗਿਆ ਵਾ ਜਿਹੜਾ maninderjit sidhu ਦੇ ਉੱਤੇ ਐਫ ਆਈ ਆਰ ਹੋਈ ਹੈ, ਇਸ ਦੇ ਰਿਗਾਰਡਿੰਗ ਤੁਹਾਡਾ ਕੀ ਮੰਨਣਾ?
ਦੇਖੋ, ਇਸ ਤੋਂ ਪਹਿਲੇ maninderjit singh sidhu ਤੇ ਵੀ ਐਫ ਆਈ ਆਰ ਹੋਈ ਹੈ। ਸਰਕਾਰਾਂ ਬਿਨਾਂ ਮਤਲਬ ਛੋਟੀਆਂ-ਛੋਟੀਆਂ ਬਹਾਨੇ ਲੱਭ ਕੇ ਐਫ ਆਈ ਆਰਾਂ ਦਰਜ ਕਰ ਦਿੰਦੀਆਂ, ਇਹਦੀ ਕੋਈ ਲੋੜ ਨਹੀਂ ਹੁੰਦੀ। ਤੁਸੀਂ ਪਹਿਲੇ ਤਾਂ ਬੁਲਾ ਕੇ ਉਸ ਪੱਤਰਕਾਰ ਨਾਲ ਗੱਲ ਕਰੋ ਵੀ ਤੂੰ ਇਹ ਕੀਤਾ, ਇਹਦਾ ਸਾਨੂੰ ਜਵਾਬ ਦੇ ਵੀ ਇਹ ਕਿਉਂ ਕੀਤਾ। ਜੇ ਤੁਸੀਂ ਉਹਦੇ ਜਵਾਬ ਤੋਂ ਸੰਤੁਸ਼ਟ ਨਹੀਂ ਤੇ ਉਸ ਨੂੰ ਕਹੋ ਵੀ ਤੂੰ ਆਪਣੀ ਵੀਡੀਓ ਵਾਪਸ ਕਰ ਲੈ। ਜੇ ਉਹ ਦੋ ਵਾਰੀ ਕਹੋ, ਜੇ ਤੁਹਾਡੀ ਉਹ ਵੀਡੀਓ, ਜੇ ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਹੈ ਤੱਥਾਂ ਤੋਂ ਮੁਕਤ ਹੈ, ਉਹਦੇ ਵਿੱਚ ਤੱਥ ਜੋ ਦਿੱਤੇ ਨੇ ਉਹ ਝੂਠੇ, ਗਲਤ ਗੱਲਾਂ ਕੀਤੀਆਂ ਜਿਹੜੀਆਂ ਕਿ ਪੱਤਰਕਾਰਤਾ ਦੇ ਘੇਰੇ ਵਿੱਚ ਨਹੀਂ ਆਉਂਦੀਆਂ, ਤਾਂ ਫਿਰ ਤੁਸੀਂ ਉਹਨੂੰ ਵਾਰਨਿੰਗ ਦੀ ਚਿੱਠੀ ਲਿਖੋ ਵੀ ਜੇ ਤੂੰ ਹੁਣ ਵੀ ਨਹੀਂ ਕਰਦਾ ਤੇ ਫਿਰ ਅਸੀਂ ਤੇਰੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲੱਗਦੇ ਹਾਂ। ਇਹ ਥੋੜ੍ਹੀ ਹੈ ਵੀ ਤੁਸੀਂ ਵੀਡੀਓ ਪੜ੍ਹੀ ਤੇ ਜਾਓ ਵੀ ਐਫ ਆਈ ਆਰ, ਪੁਲਿਸ ਤੇ ਹੈ ਹੀ ਤੁਹਾਡੀ ਹੈ, ਔਰ ਪੁਲਿਸ ਤੇ ਬੜਾ ਪਸੰਦ ਕਰਦੀ ਹੈ ਕਿ ਉਹਨੂੰ ਇਹੋ ਜਿਹੇ ਕੰਮ ਕਰਨ ਲਈ ਸਰਕਾਰ ਜਾਂ ਅਫਸਰ ਜਾਂ ਮਿਨਿਸਟਰ ਜਾਂ ਐਮ ਐਲ ਏ ਉਸ ਨੂੰ ਕੋਈ ਕਿ ਸੁਨੇਹਾ ਭੇਜੇ।
ਜੀ
ਤੋ ਇਹ ਸਾਰਾ ਕੁਝ ਗਲਤ ਹੈ। ਸਿੱਧੂ ਦੀ ਵੀ ਵਿਡਰਾ ਹੋਣੀ ਚਾਹੀਦੀ ਹੈ ਔਰ ਜਿਹੜਾ ਅਸੈਂਬਲੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਉਹ ਰੈਜ਼ੋਲੂਸ਼ਨ ਵੀ ਵਾਪਸ ਹੋਣਾ ਚਾਹੀਦਾ ਤਾਂ ਜੋ ਪੱਤਰਕਾਰਾਂ ਵਿੱਚ ਸ਼ਾਂਤੀ ਦਾ ਮਾਹੌਲ ਬਣੇ ਅਤੇ ਸਿੱਧਵਾਂ ਸਾਹਿਬ ਦਾ ਵੀ ਲੋਕ ਸਤਿਕਾਰ ਕਰਨ।
ਜੀ ਹੋਣਾ ਚਾਹੀਦਾ। Thank you ਜੀ। ਜੀ, thank you sir, thank you.
Punjab ਸਰਕਾਰ ਵੱਲੋਂ, ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਪੰਜਾਬ ਪੁਲਿਸ ਨੇ ਜਿਹੜਾ maninderjit singh sidhu ਤੇ ਪਰਚਾ ਕੀਤਾ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਬਲਕਾਰ ਸਿੱਧੂ ਦੀ ਜੇ ਉਹ ਆਡੀਓ ਹੈ ਜਾਂ ਨਹੀਂ ਹੈ, ਇਹਦੇ ਲਈ ਉਹਨਾਂ ਨੂੰ ਬਕਾਇਦਾ ਤੌਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਤੇ ਜਾਂਚ ਕਰਾਉਣ ਤੋਂ ਬਾਅਦ ਉਸ ਨੂੰ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ, ਜਿਹੜਾ ਪੰਜਾਬ ਦੀਆਂ ਧੀਆਂ ਬਾਰੇ, ਮਾਵਾਂ ਬਾਰੇ, ਭੈਣਾਂ ਬਾਰੇ ਹੈ, ਖਾਸ ਵਰਗ ਬਾਰੇ ਤੇ ਪੰਜਾਬ ਦੀ ਸ਼ਾਨ ਦਸਤਾਰ ਬਾਰੇ ਜਿਹੜਾ ਮੰਦਭਾਗਾ ਬੋਲ ਰਿਹਾ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਅਜਿਹੇ ਐਮਐਲਏਆਂ ਦੀ ਸੂਚੀ ਤੁਹਾਡੀ ਵੱਧਦੀ ਜਾ ਰਹੀ, ਜਿਹੜੇ ਜਨਾਬ ਦਾਗੀ ਨੇ। ਪਹਿਲਾਂ ਵੀ ਤਿੰਨ ਚਾਰ ਸੀ, ਇੱਕ ਅੱਜ ਹੋਰ ਆ ਗਿਆ ਤੇ ਮੈਨੂੰ ਲੱਗਦਾ ਜਦੋਂ ਤੱਕ ਪੰਜ ਸਾਲ ਮੁੱਕਣਾ ਤੁਹਾਡੇ ਅੱਧੇ ਤੋਂ ਵੱਧ ਐਮਐਲਏ ਦਾਗੀ ਨਿਕਲੇ ਹੁਣ, ਇਸ ਲਈ ਜਾਗੋ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਮਸਲੇ ਦੋ ਨੇ ਜਿਨ੍ਹਾਂ ਕਰਕੇ ਸਤਾਰਾਂ ਸੈਕਟਰ ਚੰਡੀਗੜ੍ਹ ਦੇ ਵਿੱਚ ਨੀਲਮ ਦੇ ਸਾਹਮਣੇ ਇਕੱਠ ਹੋਇਆ। ਪਹਿਲਾ ਮਸਲਾ ਸੀਗਾ ਜਗਤਾਰ ਭੁੱਲਰ ਤੇ ਵਿਧਾਨ ਸਭਾ ਦੇ ਵਿੱਚ ਪ੍ਰਿਵਿਲੇਜ ਮੋਸ਼ਨ ਪਾਸ ਕੀਤੀ ਗਈ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਬਰੂਟ ਮੈਜੋਰਿਟੀ ਹੈ ਔਰ ਬਹੁਤ ਸਾਰੀਆਂ ਪਾਵਰਸ ਹੁੰਦੀਆਂ ਸਪੀਕਰ ਕੋਲ, ਸਜ਼ਾ ਤੱਕ ਦੇ ਸਕਦਾ। ਦੂਜਾ ਮਾਮਲਾ ਸੀਗਾ maninderjit singh sidhu ਦਾ, ਲੋਕ ਆਵਾਜ਼ ਟੈਲੀਵਿਜ਼ਨ, ਜਿਨ੍ਹਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਬਠਿੰਡੇ 'ਚ, ਰਾਮਪੁਰਾ ਫੂਲ 'ਚ, ਕਿ ਉਹਨੇ ਇੱਕ ਆਡੀਓ ਰਿਕਾਰਡਿੰਗ ਚਲਾਈ ਜਿਹਦੇ ਵਿੱਚ ਇੱਕ ਐਮ ਐਲ ਏ ਆਪਣੇ ਪਾਰਟੀ ਕਿਸੇ ਵਰਕਰ ਨਾਲ ਭੱਦੀ ਜ਼ੁਬਾਨ ਦੇ ਵਿੱਚ ਔਰਤਾਂ ਬਾਰੇ ਗੱਲ ਕਰ ਰਿਹਾ। ਇਸ ਮੁੱਦੇ ਤੇ ਸਾਡੀ ਮੀਟਿੰਗ ਤਾਂ ਹੋਈ, ਪਰ ਮੈਨੂੰ ਇਹ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੱਤਰਕਾਰਾਂ ਦੀ ਹਾਜ਼ਰੀ ਬਹੁਤ ਘੱਟ ਸੀ ਔਰ ਸੋਸ਼ਲ ਐਕਟਿਵਿਸਟ ਜਾਂ ਹੋਰ ਸਹਿਬਾਨ ਜਿਹੜੇ ਯਾਰ ਦੋਸਤ ਸੀਗੇ ਭੁੱਲਰ ਸਾਹਿਬ ਦੇ, ਉਹ ਪਹੁੰਚੇ, ਪਰ ਜਿਹੜੇ ਲੋਕ ਪ੍ਰੈਸ ਗੈਲਰੀ ਦੇ ਮੈਂਬਰ ਆ ਪੈਂਤੀ ਚਾਲੀ, ਜਾਂ ਜਿਹੜੇ ਅਖਬਾਰਾਂ 'ਚ ਇੱਥੇ ਕੰਮ ਕਰਦੇ ਆ, ਜਾਂ ਜਿਹੜੀਆਂ ਅਖੌਤੀ ਪੱਤਰਕਾਰ ਜਥੇਬੰਦੀਆਂ ਦੇ ਮੈਂਬਰ ਨੇ ਤੇ ਪ੍ਰਧਾਨ ਔਰ ਹੋਰ ਅਲੱਗ-ਅਲੱਗ ਉਹਨਾਂ ਕੋਲ ਅਹੁਦੇ ਨੇ, ਉਹ ਗੈਰ ਹਾਜ਼ਰ। ਚੰਡੀਗੜ੍ਹ ਪ੍ਰੈਸ ਕਲੱਬ ਦਾ ਕੋਈ ਮੈਂਬਰ ਮੈਨੂੰ ਨਜ਼ਰ ਨਹੀਂ ਆਇਆ। ਮੋਹਾਲੀ ਪ੍ਰੈਸ ਕਲੱਬ ਤੋਂ ਕੁਝ ਲੋਕ ਹਾਜ਼ਰ ਹੋਏ। ਇਹ ਮੈਂ ਸਿਰਫ ਇਸ ਕਰਕੇ ਕਹਿ ਰਿਹਾ ਤਾਂ ਕਿ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕੀਤੀ ਜਾ ਸਕੇ, ਜਦੋਂ ਤੁਹਾਡੇ ਭਾਈਚਾਰੇ ਤੇ ਕੁਝ ਆਫਤ ਆਉਂਦੀ ਹੈ, ਧੱਕਾ ਹੁੰਦਾ, ਤੇ ਭਰਾਵੋ ਇਕੱਠੇ ਹੋ ਕੇ ਖੜੇ ਹੋਵੋ, ਆਵਾਜ਼ ਉਠਾਓ। ਇਸੇ ਕਰਕੇ ਅਸੀਂ ਸ਼ੁਰੂ ਕੀਤੀ Active Journalist Union of Punjab, ਜਿਹਦੇ ਸਾਡੇ ਐਕਟਿੰਗ ਪ੍ਰੈਜ਼ੀਡੈਂਟ ਨੇ ਬਲਜੀਤ ਮਰਵਾਹਾ। ਤਿੰਨ ਮਾਰਚ ਨੂੰ ਅਸੀਂ ਉਹਦੀ ਐਗਜ਼ੈਕਟਿਵ ਕਮੇਟੀ ਚੁਣ ਰਹੇ ਹਾਂ। ਹਰ ਜ਼ਿਲ੍ਹੇ ਦੇ ਵਿੱਚ ਯੂਨਿਟ ਬਣਾਏ ਜਾਣਗੇ ਤੇ ਤੁਸੀਂ ਸਾਡਾ ਸਹਿਯੋਗ ਦਿਓ, ਆਪਾਂ ਤਗੜੇ ਹੋ ਕੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਉਹਨਾਂ ਟੱਕਰ ਲੈ ਸਕੀਏ। ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਿਹੜੇ ਪਰਚੇ ਦਰਜ ਕਰਦੀ ਹੈ ਪੁਲਿਸ ਸਰਕਾਰ ਦੇ ਕਹਿਣ ਤੇ, ਬੜਾ ਕਲੀਅਰ ਹੋ ਜਾਓ, ਪੁਲਿਸ ਵਾਲੇ ਪੱਤਰਕਾਰ ਤੇ ਪਰਚੇ ਐਵੇਂ ਨਹੀਂ ਦਰਜ ਕਰ ਸਕਦੇ ਜਦੋਂ ਉੱਤੋਂ ਇਸ਼ਾਰਾ ਨਾ ਹੋਵੇ ਜਾਂ ਉਹਨਾਂ ਦੀ ਸਹਿਮਤੀ ਨਾ ਹੋਵੇ। ਉਹ ਸਿਰਫ ਇਸ ਕਰਕੇ ਕੀਤੇ ਜਾਂਦੇ ਹੈ ਤਾਂ ਕਿ ਜਿਹੜੀ ਜ਼ੁਬਾਨ ਹੈ ਪੱਤਰਕਾਰ ਦੀ, ਉਹਨੂੰ ਕੱਟਤਾ ਜਾਏ, ਦਬਾਤਾ ਜਾਏ। ਤੇ ਜੇ ਤੁਹਾਡੀ ਜ਼ੁਬਾਨ ਤੁਸੀਂ ਦਬਾ ਲੈਂਦੇ ਹੋ ਜਾਂ ਬੋਲਣਾ ਛੱਡ ਦਿੰਦੇ ਹੋ ਜਾਂ ਲਿਖਣਾ ਛੱਡ ਦਿੰਦੇ ਹੋ, ਫਿਰ ਤੁਸੀਂ ਇੱਕ ਜ਼ਿੰਦਾ ਲਾਸ਼ ਦੇ, ਕੀ ਵਰਡ ਹੁੰਦਾ ਜ਼ਿੰਦਾ ਲਾਸ਼? ਕੱਟ ਕੇ ਲਾ ਲਈ, ਠੀਕ ਹੈ। ਜੇ ਤੁਸੀਂ ਬੋਲਣਾ ਲਿਖਣਾ ਛੱਡ ਦਿੰਦੇ ਹੋ, ਫਿਰ ਤੁਸੀਂ ਪੱਤਰਕਾਰ ਨਹੀਂ, ਤੁਸੀਂ ਫਿਰ ਇੱਕ ਜ਼ਿੰਦਾ ਲਾਸ਼ ਹੋ, ਜਿਹੜੀ ਕਿ ਸ਼ਰਮਨਾਕ ਚੀਜ਼ ਹੋਏਗੀ। ਖੜੇ ਹੋ ਜਾਓ, Show your strength and fight. Fight ਕਰੋਗੇ ਤਾਂ ਬਚੋਗੇ, ਅਦਰਵਾਈਜ਼ ਕੀ ਹੋਊਗਾ? ਪੈਰਿਸ਼। ਸਤਿ ਸ਼੍ਰੀ ਅਕਾਲ, ਧੰਨਵਾਦ।
ਜਿਹੜਾ ਇਹ ਲਗਾਤਾਰ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਪਰਚਿਆਂ ਦੇ ਥਰੂ ਪੱਤਰਕਾਰਾਂ ਦੀ, ਐਕਟਿਵਿਸਟਾਂ ਦੀ, ਹੁਣ ਮਨਿੰਦਰ ਸਿੱਧੂ ਜੀਤ ਸਿੱਧੂ ਦਾ ਤਾਜ਼ਾ ਮਾਮਲਾ ਹੈ।
ਜੀ ਜੀ
ਪਹਿਲਾਂ ਆਪਾਂ ਦੇਖਿਆ ਰਜਿੰਦਰ ਤੱਗੜ ਉਹਨਾਂ ਨਾਲ ਵੀ ਹੋਇਆ, ਤੁਸੀਂ ਵੀ ਵਿਸਲ ਬਲੋਅਰ ਹੋ, ਤਾਂ ਇਹ ਸਾਰੇ ਵਰਤਾਰੇ ਨੂੰ ਕਿੱਦਾਂ ਐਕਸਪਲੇਨ ਕਰਦੇ ਹੋ?
ਜੀ ਜੀ ਦੇਖੋ ਜੀ, ਜਿਹੜੀ ਸਰਕਾਰਾਂ ਐ ਉਹ ਮੀਡੀਆ ਦਾ ਗਲਾ ਘੁੱਟਣ ਦੇ ਵਿੱਚ ਵਿਸ਼ਵਾਸ ਰੱਖਦੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਜਿਹਨੂੰ ਕਿਹਾ ਜਾਂਦਾ, ਅਖੌਤੀ ਚੌਥਾ ਥੰਮ੍ਹ ਬਣਾ ਰਹੀ ਹੈ, ਇਹ ਪੂਰੀ ਤਰ੍ਹਾਂ ਖੋਖਲਾ ਕੀਤਾ ਜਾ ਰਿਹਾ। ਕਦੇ ਸਾਡੇ ਦੇਸ਼ 'ਚ ਕਦੇ ਪੰਸਾਰੇ ਦਾ ਕਤਲ ਹੁੰਦਾ, ਕਦੇ ਦਬੋਲਕਰ ਦਾ ਕਤਲ ਹੁੰਦਾ, ਤੇ ਇਸੇ ਪੰਜਾਬ ਸਰਕਾਰ ਦੇ ਪਿਛਲੀ ਸਰਕਾਰ 'ਚ ਮੋਹਾਲੀ ਦੇ ਪੱਤਰਕਾਰ ਮੇਜਰ ਸਿੰਘ ਨੂੰ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਤੋਂ ਫੜ ਕੇ ਪਹਿਲੇ ਜਿਪਸੀ 'ਚ ਕੁੱਟਿਆ, ਫਿਰ ਇੱਕ ਫਿਰ ਮੋਹਾਲੀ ਥਾਣੇ 'ਚ ਕੁੱਟਿਆ ਤੇ ਖੂਨ ਨੁਚਣ ਲੱਗ ਗਿਆ ਚਿਹਰੇ ਉਹਦੇ ਉਸ ਤਰ੍ਹਾਂ ਉਸੇ ਤਰਜ਼ ਤੇ। ਪਰ ਪੰਜਾਬ ਸਰਕਾਰ ਕੋਲ ਤਜਰਬਾ ਹੈ ਨਹੀਂ, ਤੇ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ ਇਹਨੂੰ ਲੱਗਿਆ ਕਿ ਮੀਡੀਆ ਦੀ ਜ਼ਿਆਦਾ ਆਪਾਂ ਗਲਾ ਘੁੱਟ ਦਈਏ। ਮੇਜਰ ਸਿੰਘ ਦਾ ਇੱਕ ਐਗਜ਼ਾਮਪਲ ਸੀ ਤੇ ਜਗਤਾਰ ਭੁੱਲਰ ਦੂਜੀ ਐਗਜ਼ਾਮਪਲ ਹੈ, ਵਿਧਾਨ ਸਭਾ 'ਚ ਕਹਿੰਦੇ ਜਾਣਾ ਨਹੀਂ ਹੈ ਤੇ ਉਹਨਾਂ ਖਿਲਾਫ ਮਤਾ ਵੀ ਪਾਸ ਕੀਤਾ ਜਾ ਰਿਹਾ। ਰਜਿੰਦਰ ਸਿੰਘ ਤੱਗੜ ਤੀਜੀ ਐਗਜ਼ਾਮਪਲ ਹੈ ਜਿਹਦੇ ਉੱਤੇ ਚਾਰ ਪੰਜ ਪਰਚੇ ਦਰਜ ਕੀਤੇ। ਕਿਉਂ? ਕਿਉਂਕਿ ਸਰਕਾਰੀ ਏਜੰਸੀਆਂ ਦੇ ਭ੍ਰਿਸ਼ਟਾਚਾਰ ਨੂੰ ਉਹਨੇ ਉਜਾਗਰ ਕੀਤਾ। ਤੇ ਬਲਦੇਵ ਸਿੰਘ ਜਨੂਆ, ਕਿੰਨੀ ਸ਼ਰਮਨਾਕ ਘਟੀਆ ਕਾਰ ਆ ਪੰਜਾਬ ਪੁਲਿਸ ਦੇ ਵਿਗੜੇ ਹੋਏ ਅਫਸਰ ਦਾ ਕਿ ਸੱਠ ਪੈਂਹਠ ਸਾਲ ਦੇ ਬਜ਼ੁਰਗ ਰਿਟਾਇਰਡ ਫੌਜੀ ਬਲਦੇਵ ਸਿੰਘ ਜਨੂਆ, ਜਿਹਨੂੰ ਨੰਗਾ ਕਰਕੇ, ਅਲਫ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਰਿਹਾ। ਲਾਹਨਤ ਹੈ ਅਜਿਹੀ ਪੁਲਿਸ ਤੇ। ਕਿਹੜੀ ਕਾਨੂੰਨ ਦੀ ਧਾਰਾ ਪੁਲਿਸ ਨੂੰ ਇਜਾਜ਼ਤ ਦਿੰਦੀ ਹੈ? ਝੂਠੇ ਪਰਚੇ ਦਰਜ ਕਰ ਲਏ, ਕਾਨੂੰਨ ਮੁਤਾਬਕ ਕਾਰਵਾਈ ਨਹੀਂ ਕਰਨੀ, ਅਲਫ ਨੰਗਾ ਕਰਕੇ ਜਲੀਲ ਕਰਨਾ, ਉਹ ਭਾਵੇਂ ਜਨੂਆ ਹੋਏ ਜਾਂ ਕੋਈ ਹੋਰ ਹੋਏ। ਤੇ ਇਕੱਲਾ ਇਸ ਤੇ ਨਹੀਂ ਪਰਚੇ ਦਰਜ ਹੋਏ, ਗੁਰਦੀਪ ਸਿੰਘ ਛਾਂਜਲੀ, ਠਾਕੁਰ ਅਮਨਦੀਪ ਸਿੰਘ ਮੋਹਾਲੀ ਦਾ ਪੱਤਰਕਾਰ, ਸ਼ਰਮਨਾਕ ਗੱਲ ਹੈ ਮੋਹਾਲੀ ਪੁਲਿਸ ਦੀ, ਇੱਕ ਠੱਗ ਟਰੈਵਲ ਏਜੰਟ ਨਾਲ ਮਿਲੀ ਭੁਗਤ ਕਰਕੇ ਉਹਦੇ ਸਕੈਮ ਨੂੰ ਨੰਗਾ ਕਰਨ ਕਾਰਨ ਠਾਕੁਰ ਅਮਨਦੀਪ ਤੇ ਪਰਚਾ ਦਰਜ ਕੀਤਾ ਗਿਆ। ਕੁਲਦੀਪ ਸਿੰਘ ਸੱਗੂ ਧੂਰੀ ਤੇ, ਇਹ ਛੇ ਸੱਤ ਪੱਤਰਕਾਰ ਤਾਂ ਮੈਂ ਗਿਣਾਏ, ਤੇ ਸੱਤਵੀਂ ਗੱਲ ਆ ਗਈ, ਮੈਂ ਮੈਂ ਪੱਤਰਕਾਰ ਤਾਂ ਹੈ ਨਹੀਂ। ਜਦੋਂ ਰਜਿੰਦਰ ਸਿੰਘ ਤੱਗੜ ਦੇ ਹੱਕ 'ਚ ਮੈਂ ਬੋਲਿਆ ਤਾਂ ਮੇਰੇ ਉੱਤੇ ਵਿਜੀਲੈਂਸ ਬਿਊਰੋ ਤੇ ਮੋਹਾਲੀ ਪੁਲਿਸ ਨੇ ਮਿਲੀ ਭੁਗਤ ਕਰਕੇ ਐਫ ਆਈ ਆਰ ਨੰਬਰ ਅਠਵੰਜਾ I T city Mohali ਦਰਜ ਕੀਤੀ। ਕਿਉਂ? ਕਹਿੰਦੇ ਤੁਸੀਂ ਆਮ ਪਬਲਿਕ ਹੈ, ਸਾਡੇ ਸਕੈਮ ਨੰਗੇ ਕਰਦੇ ਆ, ਸਾਡੀ ਵਿਜੀਲੈਂਸ ਦੀ ਕਰਪਸ਼ਨ ਦੇ ਖਿਲਾਫ ਬੋਲਦੇ ਆ, ਸਾਡੀ ਮੋਹਾਲੀ ਪੁਲਿਸ ਦੀ ਕਰਪਸ਼ਨ ਖਿਲਾਫ ਬੋਲਦੇ ਆ, ਜਿਹੜੇ ਪੱਤਰਕਾਰਾਂ ਨੂੰ ਅਸੀਂ ਸੰਘੀ ਨੱਪਣਾ ਚਾਹੁੰਦੇ ਆ ਤੁਸੀਂ ਉਹਨਾਂ ਦੇ ਖਿਲਾਫ, ਉਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਆ, ਕਹਿੰਦੇ ਤੁਹਾਨੂੰ ਵੀ ਅੰਦਰ ਠੋਕਾਂਗੇ। ਸੋ ਇਹ ਸਾਰਾ ਜਿਹੜਾ ਘਟੀਆ ਕਾਰ ਆ, ਇਸ ਸਪੀਡ ਨਾਲ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਪਿਛਲੀ ਕਾਂਗਰਸ ਸਰਕਾਰ ਉਸ ਤਰੀਕੇ ਨਾਲ ਗਲਾ ਘੁੱਟਣ 'ਚ ਕਾਮਯਾਬ ਨਹੀਂ ਹੋਈ, ਉਸ ਤੋਂ ਪਹਿਲੇ ਅਕਾਲੀ ਦਲ ਦੀ ਸਰਕਾਰ ਉਸ ਤਰੀਕੇ ਨਾਲ ਗਲਾ ਘੁੱਟਣ 'ਚ ਕਾਮਯਾਬ ਨਹੀਂ ਹੋਈ। ਤੇ ਸਰਕਾਰ ਨੂੰ ਹੋਸ਼ 'ਚ ਆਉਣਾ ਚਾਹੀਦਾ। ਭਗਵੰਤ ਮਾਨ ਸਾਹਿਬ ਨਵੇਂ ਹੈ, ਤੁਹਾਨੂੰ ਤੁਹਾਡੇ ਸਲਾਹਕਾਰ ਲੈ ਡੁੱਬਣਗੇ, ਆਪਣੇ ਸਲਾਹਕਾਰਾਂ ਦੀ ਟੀਮ ਨੂੰ ਬਦਲੋ ਜਿਹੜੇ ਤੁਹਾਨੂੰ ਅਜਿਹੀਆਂ ਘਟੀਆ ਸਲਾਹਾਂ ਦਿੰਦੇ ਆ।
ਦੇਖੋ, ਸਭ ਤੋਂ ਪਹਿਲਾਂ ਕਿ ਜਿਹੜੇ ਅੱਜ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਲੋਕ ਖੜੇ ਆਏ ਨੇ, ਉਹ ਮੀਡੀਆ ਦੀ ਆਜ਼ਾਦੀ ਨੂੰ ਲੈ ਕੇ ਖੜੇ ਨੇ ਕਿ ਮੀਡੀਆ ਦੀ ਆਜ਼ਾਦੀ ਜਿਹੜੀ ਆ ਉਹ ਪੰਜਾਬ ਅੰਦਰ ਤੇ ਦੇਸ਼ ਅੰਦਰ ਬਹਾਲ ਰਹਿਣੀ ਚਾਹੀਦੀ ਆ। ਮੀਡੀਆ ਨੂੰ ਆਪਣੇ ਪੱਧਰ ਤੇ ਕੰਮ ਕਰਨ ਦੇਣਾ ਚਾਹੀਦਾ, ਮੀਡੀਆ ਤੇ ਸਰਕਾਰ ਦੀਆਂ ਪਾਬੰਦੀਆਂ ਨਹੀਂ ਲੱਗਣੀਆਂ ਚਾਹੀਦੀਆਂ। ਹੁਣ maninderjit singh sidhu ਜਿਹੜੇ ਲੋਕ ਆਵਾਜ਼ ਟੀਵੀ ਚਲਾਉਂਦੇ ਨੇ, ਉਹਨਾਂ ਦਾ ਕਸੂਰ ਕੀ ਆ? ਕੋਈ ਕਸੂਰ ਨਹੀਂ। ਇੱਕ ਝੂਠੀ ਸ਼ਿਕਾਇਤ, ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਉਸ ਪਹਿਲਾਂ ਮੁਕੱਦਮਾ ਦਰਜ ਕਰਨ ਤੋਂ ਪਹਿਲਾਂ ਉਹਦੀ ਜਾਂਚ ਹੋਣੀ ਚਾਹੀਦੀ ਸੀ। ਜਿਹੜੇ ਹੁਣ ਐਮਐਲਏ ਸਾਹਿਬ ਦੇ ਪੀਏ ਨੇ ਕਿਹਾ ਕਿ ਛੇੜਖਾਨੀ ਕੀਤੀ ਗਈ ਆ, ਉਹ ਪਹਿਲਾਂ ਬਠਿੰਡਾ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਉਹਦੀ ਜਾਂਚ ਕਰਾਉਣੀ ਚਾਹੀਦੀ, ਫੋਰੈਂਸਿਕ ਲੈਬੋਰਟਰੀ 'ਚ ਜਾਣੀ ਚਾਹੀਦੀ ਕਿ ਵਾਕਈ ਐਮਐਲਏ ਸਾਹਿਬ ਦੀ ਆਵਾਜ਼ ਹੈ ਕਿ ਨਹੀਂ ਹੈ, ਕੋਈ ਛੇੜਖਾਨੀ ਨਹੀਂ ਕੀਤੀ ਗਈ। ਅਗਰ ਉਹ ਛੇੜਖਾਨੀ ਹੁੰਦੀ ਤੇ ਜਿਹਦੇ ਖਿਲਾਫ ਕੇਸ ਬਣਦਾ, ਕਾਨੂੰਨ ਮੁਤਾਬਕ ਕਾਰਵਾਈ ਕਰਨੀ ਚਾਹੀਦੀ। ਹੁਣ ਦੂਜੀ ਗੱਲ, ਜਿਸ ਬੰਦੇ ਦੀ ਆਵਾਜ਼ ਰਜੇਸ਼ ਰਾਜੂ, ਉਹ ਕਹਿ ਰਿਹਾ ਕਿ ਇਨ ਬਿਨ ਮੇਰੀ ਆਵਾਜ਼ ਆ, ਇੱਕ ਇੱਕ ਸ਼ਬਦ ਮੇਰਾ ਹੈਗਾ, ਮੇਰੀ ਆਵਾਜ਼ ਐਮਐਲਏ ਦੀ ਸਾਹਿਬ ਦੀ ਆਵਾਜ਼ ਆ, ਇਸ ਤੇ ਕੋਈ ਛੇੜਖਾਨੀ ਨਹੀਂ ਕੀਤੀ ਗਈ, ਤੇ ਫਿਰ ਪੱਤਰਕਾਰ ਦਾ ਕੀ ਕਸੂਰ ਆ? ਔਰ ਦੂਜਾ, ਉਹਨਾਂ ਇੱਕ ਐਮਐਲਏ ਸਾਹਿਬ ਦੀ ਹੋਰ ਵੀਡੀਓ ਆ ਗਈ ਆ ਜਿਹਦੇ ਖਿਲਾਫ ਉਹ ਪੰਜਾਬ ਦੇ ਧੀਆਂ ਭੈਣਾਂ ਬਾਰੇ, ਪੰਜਾਬ ਦੇ ਕੁਝ ਐਮਐਲਏ ਬਾਰੇ, ਸਪੀਕਰ ਬਾਰੇ, ਹੋਰ ਕਈਆਂ ਦੀਆਂ ਜਾਤਾਂ ਬਾਰੇ ਨੌਲ ਰਹੇ ਨੇ। ਉੱਥੇ ਜਿਹੜਾ ਸਰਕਾਰ ਚੁੱਪ ਹੋ ਜਾਂਦੀ ਆ। ਔਰਤਾਂ ਬਾਰੇ ਭੱਦੀ ਭੱਦੀ ਸ਼ਬਦਾਵਲੀ ਬੋਲੀ ਗਈ ਆ, ਸੂਬੇ ਦੀ ਮਹਿਲਾ ਕਮਿਸ਼ਨ ਜਿਹੜਾ ਦਫ਼ਤਰ ਆ ਉਹ ਚੁੱਪ ਆ। ਤੇ maninderjit singh sidhu ਜਿਹਨੇ ਪੱਤਰਕਾਰੀ ਦਾ ਫਰਜ਼ ਨਿਭਾਇਆ, ਉਹਨੇ ਖਬਰ ਨਸ਼ਰ ਕਰਨ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਕੋਈ ਜਵਾਬ ਨਹੀਂ ਹੈ, ਤੇ ਚਾਰ ਦਿਨ ਬਾਅਦ ਉਹ ਤੇ ਇੱਕ ਝੂਠੀ ਸ਼ਿਕਾਇਤ ਲੈ ਕੇ ਮੁਕੱਦਮਾ ਦਰਜ ਕੀਤਾ ਜਾਂਦਾ। ਔਰ ਜਿਹੜੇ ਐਮਐਲਏ ਸਾਹਿਬ ਦੇ ਸਮਰਥਕਾਂ ਵੱਲੋਂ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਧਮਕੀਆਂ ਦਿੱਤੀਆਂ ਗਈਆਂ, ਗੰਦੀਆਂ ਗਾਲਾਂ ਕੱਢੀਆਂ ਗਈਆਂ, ਉਸ ਬੰਦੇ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਕੋਈ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਤੇ ਇਸ ਕਰਕੇ ਇਹ ਸਾਰੇ ਇੱਕ ਬਹਾਨੇ ਆ, ਸਿਰਫ ਤੇ ਸਿਰਫ maninderjit singh sidhu ਹੋਣਾਂ ਦੀ ਜਿਹੜੀ ਆਵਾਜ਼ ਆ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਦੂਜਾ ਜਿਹੜਾ ਸਾਡੇ ਏ ਬੀ ਸੀ ਪੰਜਾਬ ਦਾ ਸਵਾਲ ਆ, ਵਿਧਾਨ ਸਭਾ ਦੇ ਵਿੱਚ ਕਵਰ ਕਰਨ ਵਾਸਤੇ ਜਿਵੇਂ ਬਾਕੀ ਲੋਕਾਂ ਨੇ ਅਪਲਾਈ ਕੀਤਾ, ਅਸੀਂ ਅਠਾਰਾਂ ਤਰੀਕ ਨੂੰ ਅਪਲਾਈ ਕੀਤਾ, ਚੌਵੀ ਤਰੀਕ ਨੂੰ ਬਾਕੀਆਂ ਨੂੰ ਸਾਰਿਆਂ ਨੂੰ ਪਾਸ ਮਿਲ ਗਏ ਨੇ, ਸਾਨੂੰ ਪਾਸ ਨਹੀਂ ਮਿਲੇ ਹੈਗੇ ਨੇ। ਸਾਡਾ ਕਿਸੇ ਨੇ ਜਵਾਬ ਨਹੀਂ ਦਿੱਤਾ ਹੈਗਾ। ਖਬਰ ਨਸ਼ਰ ਹੋਈ, ਸੂਬੇ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨੇ ਕਿਹਾ ਕਿ ਮੀਡੀਆ ਦੀ ਆਜ਼ਾਦੀ ਤੇ ਹਮਲਾ ਹੈਗਾ। ਔਰ ਮੇਰਾ ਇੱਕ ਮੈਂ WhatsApp status ਲਾਇਆ, ਬਾਕੀ ਖਬਰਾਂ ਤਾਂ ਹਰ ਰੋਜ਼ ਲਾਈਦਾ ਹੈਗਾ। ਉਸ ਦੇ ਨਾਲ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਚੁਣੌਤੀ ਦਿੱਤੀ ਗਈ ਆ, ਕੁਰਸੀ ਨੂੰ ਚੁਣੌਤੀ ਦਿੱਤੀ, ਮਰਿਆਦਾ ਭੰਗ ਹੋਈ ਆ, ਔਰ ਸਾਡੇ ਖਿਲਾਫ ਜਿਹੜਾ ਪ੍ਰਿਵਿਲੇਜ ਮੋਸ਼ਨ ਪਾਸ ਕਰ ਦਿੱਤਾ ਗਿਆ ਵੀ ਇਹ ਜਿਹੜਾ ਮਾਮਲਾ ਬਹੁਤ ਗੰਭੀਰ ਆ। ਉਸ ਮਸਲੇ ਦੇ ਵਿੱਚ ਸਰਕਾਰ ਨੇ ਜੋ ਆਪਣੀ ਕਾਰਵਾਈ ਕਰਨੀ ਸੀ, ਕਿਉਂਕਿ ਉਹ ਸਾਡੀ ਵੀ ਜ਼ਬਾਨ ਬੰਦ ਕਰਵਾਉਣਾ ਚਾਹੁੰਦੇ ਨੇ, ਜਿਵੇਂ maninderjit singh sidhu ਸਮੇਤ ਪਹਿਲਾਂ ਪੱਤਰਕਾਰਾਂ ਦੀ ਜ਼ਬਾਨ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਆ, ਸਾਡੀ ਵੀ ਜਿਹੜੀ ਜ਼ਬਾਨ ਆ ਉਹ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹਾਲਾਂਕਿ ਇਹ ਹੋਣਾ ਚਾਹੀਦਾ ਸੀ ਕਿ ਜਾਂਚ ਦਾ ਵਿਸ਼ਾ ਸੀ ਕਿ ਇਹਨਾਂ ਦਾ ਪਾਸ ਕਿਉਂ ਨਹੀਂ ਬਣਿਆ, ਕਿੰਨੇ ਪਾਸ ਰੋਕਿਆ ਗਿਆ, ਕਿਹਦੇ ਕਹਿਣ ਤੇ ਰੋਕਿਆ ਗਿਆ ਹੈਗਾ, ਜਿਹੜੀ ਅਸੀਂ ਬ੍ਰਾਂਚ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ ਕਿ ਉੱਥੇ ਪਾਸ ਬਣਿਆ ਕਿ ਨਹੀਂ ਬਣਿਆ, ਜਾਂ ਵਿਧਾਨ ਸਭਾ ਨੇ ਰੋਕਿਆ ਜਾਂ ਪੰਜਾਬ ਸਰਕਾਰ ਨੇ ਰੋਕਿਆ, ਉਹ ਜਾਂਚ ਦਾ ਵਿਸ਼ਾ ਹੀ, ਜਦ ਕਿ ਸਾਨੂੰ ਹੀ ਕਸੂਰਵਾਰ ਠਹਿਰਾ ਦਿੱਤਾ ਗਿਆ। ਇਸ ਕਰਕੇ ਦੋ ਮਸਲਿਆਂ ਤੋਂ ਇਲਾਵਾ ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿੰਨੇ ਵੀ ਪੱਤਰਕਾਰਾਂ ਦੇ ਖਿਲਾਫ ਮੁਕੱਦਮੇ ਦਰਜ ਹੋ ਕੀਤੇ ਜਾ ਰਹੇ ਨੇ, ਉਹ ਕੇਵਲ ਤੇ ਕੇਵਲ ਜਿਹੜੀ ਆ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਜਿਹੜੇ ਮੀਡੀਆ ਦੀ ਜਿਹੜੀ ਆਜ਼ਾਦੀ ਆ ਉਹ ਬਹਾਲ ਰਹਿਣੀ ਚਾਹੀਦੀ ਹੈ। ਇਸ ਕਰਕੇ ਚੰਡੀਗੜ੍ਹ, ਮੋਹਾਲੀ, ਖਰੜ ਜਿੰਨੀਆਂ ਵੀ ਨੇੜੇ ਤੇੜੇ ਦੀਆਂ ਸਮਾਜਿਕ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਵੱਲੋਂ ਇਕੱਠ ਕੀਤਾ ਗਿਆ ਸੀ ਕਿ ਇਹ ਜਿਹੜੀ ਪੰਜਾਬ ਦੇ ਵਿੱਚ ਅਜਿਹਾ ਸਰਕਾਰਾਂ ਦਾ ਜਿਹੜਾ ਜ਼ਬਰ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਚਾਹੇ ਸਮਾਜਿਕ ਹੈ, ਚਾਹੇ ਪੋਲੀਟੀਕਲ ਜਥੇਬੰਦੀਆਂ ਜਾਂ ਕਿਸਾਨ ਜਥੇਬੰਦੀਆਂ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਠੀਕ ਹੈ। ਅੱਜ ਇੱਥੇ ਸਤਾਰਾਂ ਸੈਕਟਰ ਦੇ ਵਿੱਚ ਜਿਹੜੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਨੇ, ਉਹਨਾਂ ਦੇ ਜਿਹੜਾ ਪਰਚਾ ਦਰਜ ਕੀਤਾ ਗਿਆ ਇੱਕ ਆਡੀਓ ਚਲਾਉਣ ਦਾ ਦੇ ਇਲਜ਼ਾਮ ਦੇ ਤਹਿਤ ਕਿ ਜੋ ਜੋ ਬਲਕਾਰ ਸਿੱਧੂ ਐਮਐਲਏ ਨੇ ਰਾਮਪੁਰਾ ਫੂਲ ਤੋਂ, ਉਹਨਾਂ ਦੇ ਹਵਾਲੇ ਤੋਂ, ਤਾਂ ਉਸ ਨੂੰ ਲੈ ਕੇ ਅੱਜ ਇੱਥੇ ਇੱਕ ਵਿਰੋਧ ਪ੍ਰਦਰਸ਼ਨ ਰੱਖਿਆ ਗਿਆ ਸੀਗਾ ਜਰਨਲਿਸਟ ਪੱਤਰਕਾਰਾਂ ਦੇ ਵੱਲੋਂ। ਤੇ ਉਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਇਸ ਕਿੱਤੇ ਨਾਲ ਜੁੜੇ ਹੋਏ ਜਾਂ ਸਮਾਜ ਨਾਲ ਜੁੜੇ ਹੋਏ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਜੋ ਇਸ ਪਰਚੇ ਦੇ ਮੁਤਲਕ ਤੇ ਮੀਡੀਆ ਦੀ ਆਜ਼ਾਦੀ ਦੇ ਮੁਤਲਕ ਜੋ ਉਹ ਗੱਲਾਂ ਸੋਚਦੇ ਨੇ, ਉਸ ਦੇ ਉੱਤੇ ਉਹਨਾਂ ਦਾ ਪੱਖ ਲਿਆ ਹੈਗਾ। ਤੇ ਇਹੀ ਉਮੀਦ ਹੈ ਕਿ ਇਹ ਜਿਹੜਾ ਸਾਰਾ ਮਸਲਾ ਹੈਗਾ, ਇਹਦੇ ਵਿੱਚ ਜਿਹੜਾ ਮੀਡੀਆ ਦੀ ਆਜ਼ਾਦੀ ਦਾ ਪ੍ਰਸ਼ਨ ਆ, ਉਹ ਇੱਕ ਸੈਂਟਰਲ ਸਵਾਲ ਆ ਤੇ ਉਸ ਸਵਾਲ ਨੂੰ ਸੰਬੋਧਿਤ ਹੋ ਕੇ ਹੀ ਇਹਦੇ ਖਿਲਾਫ ਜਿਹੜੀ ਆ ਆਵਾਜ਼ ਚੁੱਕੀ ਜਾਣੀ ਚਾਹੀਦੀ ਹੈ। ਹਾਲਾਂਕਿ ਸਰਕਾਰੀ ਪੱਖ ਸਾਡੇ ਕੋਲ ਹਾਲੇ ਨਹੀਂ ਆਇਆ ਉੱਦਾਂ ਦਾ, ਪਰ ਇਹ ਇੱਕ ਮਸਲਾ ਜਿਹੜਾ ਹੈਗਾ, ਜਦੋਂ ਦਾ ਇਹ ਟ੍ਰੈਂਡ ਪਿਛਲੇ ਸਮੇਂ ਤੋਂ ਚੱਲ ਰਿਹਾ, ਕਈ ਪੱਤਰਕਾਰਾਂ ਨੂੰ ਜੇਲ੍ਹ ਵੀ ਯਾਤਰਾ ਕਰਨੀ ਪਈ ਹੈ, ਕਮੈਂਟੇਟਰਾਂ ਨੂੰ ਕਰਨੀ ਪਈ ਹੈ, ਤਾਂ ਉਸ ਨੂੰ ਦੇਖ ਕੇ ਹੋਏ ਅਸੀਂ ਇਹ ਜਿਹੜਾ ਹੈਗਾ ਅੱਜ ਇੱਥੇ ਇੱਕ ਵਿਰੋਧ ਪ੍ਰਦਰਸ਼ਨ ਰੱਖਿਆ ਗਿਆ ਸੀ। ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।